ਯਾਰ, ਪਹਿਲਾਂ ਨਾ ਬਰੀਫ ਕਰ ਲੈਣ ਦਿਆ ਕਰੋ।
ਕਿਹਦਾ? ਉਹਨਾਂ ਦਾ ਨਹੀਂ, ਇਹਨਾਂ ਦੇ ਨਾਲ ਨਹੀਂ ਹੈਗਾ। ਜਿਹੜਾ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤੁਹਾਨੂੰ ਪਤਾ ਹੀ ਆ ਕਿ ਸਾਰੇ ਮਹਿਕਮੇ, ਖਾਸ ਤੌਰ ਤੇ ਪੰਜਾਬ ਪੁਲਿਸ ਬੜੇ ਤਕੜੇ ਹੋ ਕੇ ਕੰਮ ਕਰ ਰਹੀ ਹੈ। ਇਹਦੇ 'ਚ ਜਿਹੜੀ ਹੈਗੀ ਆ ਫਿਰੋਜ਼ਪੁਰ ਪੁਲਿਸ ਵਧਾਈ ਦੀ ਪਾਤਰ ਆ। ਇਹਨਾਂ ਨੇ ਪਿਛਲੇ ਚੰਦ ਦਿਨ ਪਹਿਲਾਂ ਵੀ 6.5 ਕਿਲੋ ਤੋਂ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਕੀਤੀ ਸੀ ਔਰ ਐਸਐਸਪੀ ਸਰਦਾਰ ਭੁਪਿੰਦਰ ਸਿੰਘ, ਮਨਜੀਤ ਸਿੰਘ ਐਸਪੀਡੀ, ਸਾਡੇ ਡੀਐਸਪੀ ਰੂਰਲ ਕਰਨ ਐਂਡ ਇਹਨਾਂ ਦੀ ਇੰਟਾਇਰ ਟੀਮ, ਡੀਐਸਪੀ ਡੀ ਫਤਿਹ। ਸੋ ਬੜੀ ਵਧੀਆ ਚੰਗੀ ਲੀਡਰਸ਼ਿਪ ਜਿਹੜੀ ਹੈ ਐਸਐਸਪੀ ਫਿਰੋਜ਼ਪੁਰ ਜਿਹੜੇ ਆਪਣੀ ਟੀਮ ਨੂੰ ਦੇ ਰਹੇ ਆ ਔਰ ਇੰਨੀ ਵੱਡੀ ਰਿਕਵਰੀ ਹੋਣੀ, ਪਹਿਲਾਂ 6.5 ਕਿਲੋ, ਹੁਣ 12 ਕਿਲੋ ਤੋਂ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਹੋਈ ਹੈ। 25 ਲੱਖ ਤੋਂ ਉੱਪਰ ਜਿਹੜੀ ਹੈਗੀ ਆ ਇਹ ਡਰੱਗ ਮਨੀ ਫੜੀ ਗਈ ਔਰ ਇਹਦੇ ਦੇ ਜਿਹੜੇ ਤਿੰਨ ਦੋਸ਼ੀ ਨੇ, ਇੱਕ ਤੇ ਕਰਨ ਕੁਮਾਰ, ਇੱਕ ਆਕਾਸ਼ਦੀਪ, ਇੱਕ ਰੋਹਿਤ ਭੱਟੀ, ਔਰ ਇਹ ਸਾਰੇ ਗ੍ਰਿਫਤਾਰ ਕਰ ਲਏ ਗਏ ਆ। ਫਰਦਰ ਜਿਹੜੇ ਆ ਫਾਰਵਰਡ ਐਂਡ ਬੈਕਵਰਡ ਲਿੰਕ, ਉਹਦੇ ਤੇ ਟੀਮਾਂ ਕੰਮ ਕਰ ਰਹੀਆਂ ਨੇ। ਇਹਦੇ 'ਚ ਇਹਨਾਂ ਕੋਲ 12 ਕਿਲੋ ਹੀ ਨਹੀਂ, ਇਸ ਤੋਂ ਵੱਧ ਜਿਹੜੀ ਆ ਹੈਰੋਇਨ, ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਇਨੀਸ਼ੀਅਲ, ਉਹਦੇ 'ਚ ਸਾਹਮਣੇ ਆਇਆ ਵੀ ਇਹਨਾਂ ਕੋਲ ਇਸ ਤੋਂ ਵੱਧ ਮਾਤਰਾ ਦੇ ਵਿੱਚ ਹੈਰੋਇਨ ਜਿਹੜੀ ਆ ਉਹ ਆਈ ਸੀਗੀ। ਕੁਛ ਇਹਨਾਂ ਨੇ ਵੇਚਤੀ, ਕੁਛ ਅਜੇ ਇਹਨਾਂ ਦੀ ਜਿਹੜੀ ਹੈਗੀ ਆ ਕਈ ਇਹਨਾਂ ਦੇ ਜਿਹੜੇ ਟਿਕਾਣੇ ਆ ਉੱਥੇ ਪਈ ਹੋ ਸਕਦੀ। ਉਸ ਮੁਤਾਬਕ ਅਸੀਂ ਫਰਦਰ ਰੇਡਸ ਕਰ ਰਹੇ ਹਾਂ। ਫਰਦਰ ਜਿਹੜੀਆਂ ਰਿਕਵਰੀਜ਼ ਐਂਡ ਅਰੈਸਟ ਜਿਹੜੀਆਂ ਉਹ ਜਲਦੀ ਹੋਰ ਵੀ ਜਿਹੜੀਆਂ ਕਰਕੇ ਤੇ ਪ੍ਰੈਸ ਨੂੰ ਵੀ ਉਸ ਬਾਰੇ ਬਰੀਫ ਕਰ ਦਿੱਤਾ ਜਾਊਗਾ। ਇਸ ਤੋਂ ਅਲੱਗਾ ਮੈਂ ਜ਼ਿਆਦਾ ਪਿੱਛੇ ਨਹੀਂ ਜਾਣਾ, 1/4/25 ਤੋਂ ਲੈ ਕੇ ਜਦੋਂ ਮੈਂ ਇੱਥੇ ਆ ਕੇ ਜੁਆਇਨ ਕੀਤਾ, ਸੋ ਇਸ ਟੀਮ ਦੇ ਨਾਲ ਸਪੈਸ਼ਲੀ ਕਿਉਂਕਿ ਲੋਕਲ ਮੈਂ ਵੀ ਡੀਆਈਜੀ ਰੇਂਜ ਦੇ ਤੌਰ ਤੇ ਲੋਕਲ ਮੇਰਾ ਦਫ਼ਤਰ ਆ, ਲੋਕਲ ਹੀ ਇਹ ਡਿਸਟ੍ਰਿਕਟ ਆ, ਸੋ ਸਾਰਿਆਂ ਨੂੰ ਜਿਹੜੇ ਸਾਡੇ ਤਿੰਨ ਜ਼ਿਲ੍ਹੇ ਰੇਂਜ ਦੇ ਵਿੱਚ ਪੈਂਦੇ ਆ, ਵਧੀਆ ਉਹਦੇ ਵਿੱਚ ਕਾਰਗੁਜ਼ਾਰੀ ਕਰਨ ਵਾਸਤੇ ਉਹਨਾਂ ਨੂੰ ਸੇਧ ਜਿਹੜੀ ਆ ਦੇ ਕੇ ਔਰ ਸਾਰਿਆਂ ਨੇ ਹੀ ਉਹਦੇ 'ਚ ਕਾਫੀ ਵੱਡਾ ਕੰਮ ਕੀਤਾ ਗਿਆ ਵਾ ਨਸ਼ਿਆਂ ਦੇ ਫਰੰਟ ਤੇ ਵੀ, ਗੈਂਗਸਟਰ ਫਰੰਟ ਦੇ ਉੱਤੇ। ਉਹ ਮੈਂ ਤੁਹਾਡੇ ਨਾਲ ਜਿਹੜੇ ਹੈਗੇ ਆ ਉਹਦੇ ਡਾਟਾ ਜਿਹੜਾ ਉਹ ਸਾਂਝਾ ਕਰ ਰਿਹਾ।
1/4 ਤੋਂ ਲੈ ਕੇ ਟਿਲ ਡੇਟ ਅੱਜ ਤੱਕ 622 ਜਿਹੜੇ ਹੈਗੇ ਆ ਅਸੀਂ NDPS act ਦੇ ਤਹਿਤ ਪਰਚੇ ਜਿਹੜੇ ਉਹ ਦਰਜ ਕੀਤੇ ਆ, ਜਿਹਦੇ ਵਿੱਚ ਕਮਰਸ਼ੀਅਲ, ਨਾਨ ਕਮਰਸ਼ੀਅਲ ਦੋਵਾਂ ਤਰ੍ਹਾਂ ਦੀਆਂ ਰਿਕਵਰੀਜ਼ ਜਿਹੜੀਆਂ ਉਹ ਰੇਂਜ ਦੀਆਂ, ਫਾਜ਼ਿਲਕਾ, ਫਿਰੋਜ਼ਪੁਰ ਐਂਡ ਤਰਨਤਾਰਨ।
ਇਹ ਰੇਂਜ ਦੀ ਹੈ ਸਰ ਪੂਰੀ?
ਇਹਦੇ 'ਚ ਮੈਂ ਸੈਗਰੀਗੇਟ ਵੀ ਕਰਦਾ ਅੱਗੇ ਜਾ ਕੇ। ਸੋ 662 ਮੁਕੱਦਮੇ ਦਰਜ ਹੋਏ ਆ। ਇਹਨਾਂ 662 ਮੁਕੱਦਮਿਆਂ ਦੇ ਵਿੱਚ 814 ਜਿਹੜੇ ਮੁਲਜ਼ਮ ਆ, ਡਰੱਗ ਸਮਗਲਰਸ ਜਿਹੜੇ ਆ, ਉਹ ਫੜੇ ਗਏ। 155 ਕਿਲੋ ਦੇ ਕਰੀਬ ਜਿਹੜੀ ਆ ਇਹ ਹੈਰੋਇਨ ਰਿਕਵਰ ਹੋਈ ਆ। ਪਿੱਛੇ ਜੇ ਤੁਹਾਨੂੰ ਪਤਾ 85 ਕਿਲੋ ਤਰਨਤਾਰਨ ਰਿਕਵਰ ਕੀਤੀ ਗਈ ਹੈ। ਸੈਕੰਡ ਬਿਗੇਸਟ ਰਿਕਵਰੀ ਜਿਹੜੀ ਆ ਫਿਰੋਜ਼ਪੁਰ ਦੀ ਆ। ਜੇ ਆਪਾਂ ਇਹਨਾਂ ਦੇ 6.5 ਕਿਲੋ ਉਹ ਮਿਲਾ ਲਈਏ ਤੇ 19-20 ਕਿਲੋ ਦੇ ਕਰੀਬ ਇਹਨਾਂ ਨੇ ਹੈਰੋਇਨ ਜਿਹੜੀ ਆ ਪਿਛਲੇ 8-10 ਦਿਨਾਂ 'ਚ ਹੀ ਫੜੀ। ਇਸ ਤੋਂ ਲਹਿਦਾ ਡਰੱਗ ਮਨੀ 77 ਲੱਖ ਦੇ ਕਰੀਬ, 92,000 ਜਿਹੜੀਆਂ ਵਾ ਨਸ਼ੀਲੀਆਂ ਗੋਲੀਆਂ ਸਭ ਤੋਂ ਤੇ 1 ਲੱਖ ਤੋਂ ਉੱਪਰ ਜਿਹੜੇ ਨਸ਼ੀਲੇ ਕੈਪਸੂਲ ਆ, ਇਹ ਜਿਹੜੇ ਫਿਰੋਜ਼ਪੁਰ, ਫਾਜ਼ਿਲਕਾ ਨੇ ਫੜੇ ਸੀ। So we are best in Punjab as far as ਜਿਹੜੀਆਂ ਵੱਡੀਆਂ ਕਮਰਸ਼ੀਅਲ ਰਿਕਵਰੀਜ਼ ਨੇ ਅੱਜ ਤੱਕ ਦੀ ਤਰੀਕ ਦੀਆਂ, ਉਹ ਫਿਰੋਜ਼ਪੁਰ ਰੇਂਜ ਦੇ ਵਿੱਚ ਸਭ ਤੋਂ ਵੱਡੀਆਂ ਰਿਕਵਰੀਜ਼ ਹੋਈਆਂ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਕੈਪਸੂਲ ਜਿਹੜੇ ਰਾਜਸਥਾਨ ਤੇ ਦੂਜੀਆਂ ਸਟੇਟਾਂ ਤੋਂ ਆ ਰਹੇ ਸੀ ਤੇ ਬਾਰਡਰ ਵਾਲੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੇਚਿਆ ਜਾਣਾ ਸੀਗਾ, ਉਹਨਾਂ ਨੂੰ ਇੰਟਰਸੈਪਟ ਕਰਕੇ ਉਹਨਾਂ ਨੂੰ ਫੜਿਆ ਗਿਆ। ਵੱਡੀਆਂ ਰਿਕਵਰੀਜ਼ ਹੋਈਆਂ ਤੇ ਅਕਿਊਜ਼ਡ ਵੀ ਜਿਹੜੇ ਆ ਉਹ ਸਾਰੇ ਫੜ ਲਏ ਗਏ। 77 ਲੱਖ ਦੇ ਕਰੀਬ, 77.5 ਲੱਖ ਦੇ ਕਰੀਬ ਜਿਹੜੀ ਆ ਡਰੱਗ ਮਨੀ ਇਹਨਾਂ ਡੇਢ ਮਹੀਨੇ ਦੇ ਵਿੱਚ ਵਿੱਚ ਫੜੀ ਗਈ। 12 ਪਿਸਟਲ ਫੜੇ ਗਏ, ਜਿਹਦੇ ਵਿੱਚ 30 ਬੋਰ ਦੇ, 32 ਬੋਰ ਦੇ ਗਲੌਕ ਪਿਸਟਲਸ ਵੀ ਹੈਗੇ ਨੇ, 14 ਮੈਗਜ਼ੀਨਸ ਹੈਗੇ ਨੇ, ਕਾਰਟ੍ਰਿਜਸ ਹੈਗੇ ਨੇ 60 ਦੇ ਕਰੀਬ ਤੇ ਹੋਰ ਜਿਹੜੇ ਚੱਲੇ ਹੋਏ ਕਾਰਟ੍ਰਿਜਸ ਵੀ ਇਹਨਾਂ ਅਕਿਊਜ਼ਡ ਤੋਂ ਫੜੇ ਜਾਂਦੇ ਰਹੇ ਆ ਜਿੱਦਾਂ ਜਿੱਦਾਂ ਤੋਂ ਅਸੀਂ ਇਹ ਰਿਕਵਰੀਜ਼ ਕੀਤੀਆਂ। ਇਸ ਤੋਂ ਲਹਿਦਾ ਜਿਹੜੀਆਂ ਚੋਰੀ ਦੀਆਂ ਜਾਂ ਹੋਰ ਗੱਡੀਆਂ ਸੀਗੀਆਂ, 123 ਦੇ ਕਰੀਬ ਕਾਰਾਂ ਜਿਹੜੀਆਂ ਰਿਕਵਰ ਕੀਤੀਆਂ ਨੇ, ਇੱਕ ਕੈਂਟਰ, 39 ਦੇ ਕਰੀਬ ਟੂ ਵੀਲਰ ਜਿਹੜੇ ਮੋਟਰਸਾਈਕਲ ਵਗੈਰਾ, ਦੋ ਐਕਟਿਵਾ ਗੱਡੀਆਂ, ਚਾਰ ਡਰੋਨਸ ਤੇ 25 ਮੋਬਾਈਲ। ਇਹ ਜਿਹੜੀਆਂ ਰਿਕਵਰੀਜ਼ ਆ ਇਹ ਦੌਰਾਨ ਇਹਨਾਂ ਅਕਿਊਜ਼ਡ ਦੇ ਵਿੱਚੋਂ ਕੋਲੋਂ ਜਿਹੜੀਆਂ ਅਸੀਂ ਇਹ ਰਿਕਵਰ ਕੀਤੇ ਸੀ। ਜਿਹੜੇ ਮਾੜੇ ਸਮਗਲਰ ਨੇ, ਜਿਨ੍ਹਾਂ ਨੇ ਆਪਦੀ ਸਮਗਲਿੰਗ ਦੇ ਨਾਲ ਇਸ ਗੰਦੇ ਧੰਦੇ ਦੇ ਨਾਲ ਜਿਹੜੇ ਆਪਣੇ ਘਰ ਕੋਠੇ ਬਣਾਏ ਸੀਗੇ, ਉਹ 6 ਅਸੀਂ ਡਿਮੋਲਿਸ਼ ਕੀਤੇ ਨੇ, 11 ਅਸੀਂ ਨਵੇਂ ਆਇਡੈਂਟੀਫਾਈ ਕਰ ਲਏ ਨੇ, ਜਿਨ੍ਹਾਂ ਜਿਵੇਂ ਹੁਣ ਆਹ ਫੜੇ ਗਏ। ਇੱਦਾਂ ਇੱਦਾਂ ਜਿਹੜੀਆਂ ਵੱਡੀਆਂ ਹੈਵੀ ਰਿਕਵਰੀਜ਼ ਹੋਈਆਂ, ਉਹਦੇ ਵਿੱਚ ਕਈ ਸਮਗਲਰਾਂ ਦੇ ਨਾਂ ਆਏ। ਉਹਦੇ 'ਚ ਜਿਹੜਾ ਹੈਗਾ ਵਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਭ ਤੋਂ ਵਧੀਆ ਕੰਮ ਰਿਹਾ ਇਸ ਰੇਂਜ 'ਚ ਔਰ ਇਹਨਾਂ ਨੇ ਪਿੱਛੇ ਵੀ ਇੱਕ ਡਿਮੋਲਿਸ਼ ਕੀਤਾ ਸੀ, ਕਰੋੜ ਰੁਪਈਏ ਤੋਂ ਉੱਪਰ ਦੀ ਪ੍ਰਾਪਰਟੀ ਸੀ। ਐਸਐਸਪੀ ਸਾਹਿਬ ਆਪ ਵੀ ਜਾ ਕੇ ਆਏ ਸੀ ਉੱਥੇ।
ਸੋ ਇਹਦੇ ਵਿੱਚ ਅਸੀਂ 11 ਹੋਰ ਇਹੋ ਜਿਹੇ ਸਮਗਲਰਾਂ ਦੀਆਂ ਕੋਠੀਆਂ, ਹੋਰ ਪ੍ਰਾਪਰਟੀਆਂ ਜਿਹੜੀਆਂ ਉਹ ਆਇਡੈਂਟੀਫਾਈ ਕਰ ਲਈਆਂ। ਉਹਨਾਂ ਵੀ ਨੀਅਰ ਫਿਊਚਰ ਦੇ ਵਿੱਚ ਜਿਹੜੀਆਂ ਐਨਓਸੀ ਵਗੈਰਾ ਲੈਣੀਆਂ ਹੁੰਦੀਆਂ, ਉਹ ਲੈ ਕੇ ਇਹਨਾਂ ਨੂੰ ਡਿਮੋਲਿਸ਼ ਕੀਤਾ ਜਾਊਗਾ। ਡਰੱਗਸ ਦੇ ਉੱਤੇ ਹੀ ਜਿਹੜੇ 68F ਹੁੰਦਾ, freezing of properties, competent authority Delhi ਤੋਂ ਕਰਵਾਈ ਜਾਂਦੀ ਹੈ। ਇਹਦੇ ਵਿੱਚ ਅਸੀਂ ਪੰਜ ਕੇਸ ਜਿਹੜੇ ਆ ਸਾਡੇ ਕਨਫਰਮ ਹੋ ਕੇ ਆਏ ਔਰ ਪੰਜ ਕੇਸਾਂ ਦੇ ਵਿੱਚ ਜਿਹੜਾ ਹੈਗਾ ਵਾ 2 ਕਰੋੜ 80 ਲੱਖ 60 ਹਜ਼ਾਰ ਦੇ ਕਰੀਬ ਜਿਹੜੀ ਪ੍ਰਾਪਰਟੀ ਇਹਨਾਂ ਸਮਗਲਰਾਂ ਦੀ ਅਸੀਂ ਫਰੀਜ਼ ਕਰਾਉਣ ਦੇ ਵਿੱਚ ਕਾਮਯਾਬ ਹੋ ਗਏ ਆ। ਅੱਗੇ ਇਹਨਾਂ ਦਾ ਜਿਹੜਾ ਫੋਰਫੀਚਰ ਇਹਨਾਂ ਦੀ ਕਰਨ ਵਾਸਤੇ ਵੀ ਸਰਕਾਰ ਦੇ ਹਵਾਲੇ ਹੋ ਜੇ ਪ੍ਰਾਪਰਟੀ, ਉਹਦੇ ਵਾਸਤੇ ਜਿਹੜੇ ਕੇਸਿਸ ਉਹ ਚੱਲ ਰਹੇ ਆ ਔਰ ਅਸੀਂ ਆਪਣਾ ਪੱਖ ਉੱਥੇ ਰੱਖ ਰਹੇ ਆ। ਉਹਦੇ 'ਚ ਵੀ ਸਾਨੂੰ ਜਿਹੜੇ ਹੈ ਚੰਗੇ ਰਿਜ਼ਲਟ ਮਿਲਣਗੇ। ਪੰਜ ਪ੍ਰਾਪਰਟੀਆਂ ਜਿਹੜੀਆਂ ਹੋਰ ਇਹਨਾਂ ਸਮਗਲਰਾਂ ਦੀਆਂ 68F ND ਦੇ ਵਿੱਚ ਹੀ ਅਸੀਂ ਜਿਹੜੀਆਂ ਵਾ ਉਹ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਭੇਜੀਆਂ ਆਇਡੈਂਟੀਫਾਈ ਕਰਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।